ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਪਹਿਲਾ ਹੀ ਸ਼ਲੋਕ ਸ੍ਰੀ ਆਸਾ ਜੀ ਦੀ ਵਾਰ ਵਿੱਚ ਇਹ ਆਉਂਦਾ ਹੈ। ਗੁਰਬਾਣੀ ਸੁਖੈਨ ਤੇ ਸੁਖੈਨ ਹੈ, ਮੁਸ਼ਕਲ ਤੇ ਮੁਸ਼ਕਲ ਵੀ ਹੈ। ਅਧਿਕਾਰੀਆਂ ਵਾਸਤੇ ਬਹੁਤ ਹੀ ਸੁਖੈਨ ਹੈ। ਜਿਹਾ ਜਿਹਾ ਅਧਿਕਾਰੀ ਵੈਸੇ ਹੀ ਗੁਰਬਾਣੀ ਵਿੱਚ ਬਚਨ ਮਿਲਦੇ ਹਨ। ਜਿਵੇਂ ਹਕੀਮ ਡਾਕਟਰ ਦੇ ਪਾਸ ਹਰ ਇੱਕ ਕਿਸਮ ਦੇ ਮਰਜ਼ ਦੀਆਂ ਬਿਮਾਰੀਆਂ ਹੁੰਦੀਆਂ, ਇਸੇ ਤਰ੍ਹਾਂ ਗੁਰਬਾਣੀ ਵਿੱਚ ਹਰ ਕਿਸਮ ਦੇ ਅਧਿਕਾਰੀ ਵਾਸਤੇ ਉਪਦੇਸ਼ ਹੈ। ਸੋ ਇਹ ਬਚਨ ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਆਪਣੇ ਗੁਰੂ ਤੋਂ ਬਲਿਹਾਰੇ ਜਾਵਾਂ, ਦਿਹਾੜੀ ਵਿੱਚ ਯਾਨੀ ਦਿਨ ਵਿੱਚ 100 ਵਾਰੀ ਬਲਿਹਾਰੇ ਜਾਵਾਂ। ਕਿਉਂ? ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਮਨੁੱਖ ਤੋਂ ਦੇਵਤਾ ਬਣਦਾ, ਬਲਕਿ ਪਸ਼ੂ ਪ੍ਰੇਤ ਤੋਂ ਦੇਵ ਕਰ। ਪੂਰੇ ਸਤਿਗੁਰ ਕੀ ਵਡਿਆਈ। ਮਨੁੱਖਾਂ ਵਿੱਚ ਦੇਵਤੇ ਵੀ ਹਨ, ਹੈਵਾਨ ਵੀ ਹਨ, ਸ਼ੂਕਰ ਕੂਕਰ ਵੀ ਹਨ, ਭੂਤ ਪ੍ਰੇਤ ਵੀ ਹਨ। ਇਨਸਾਨ ਉਹ ਜਿਹਾ ਕੁਛ ਹੈ ਜਿਹੇ ਜਿਹੇ ਦੇ ਖਿਆਲਾਤ ਹਨ, ਉਹ ਜਿਹਾ ਦਰਜਾ ਇਸ ਨੂੰ ਮਿਲਦਾ। ਜਿਸ ਇਨਸਾਨ ਦੀ ਜ਼ਿੰਦਗੀ ਕੇਵਲ ਖਾਣ ਪੀਣ ਤੱਕ ਹੀ ਮਹਿਦੂਦ ਹੈ, ਇਹ ਤੋਂ ਜ਼ਿਆਦਾ ਕੁਛ ਨਹੀਂ ਸਮਝਦਾ, ਉਸ ਨੂੰ ਹੈਵਾਨਾਂ ਦਾ ਦਰਜਾ ਦਿੱਤਾ ਜਾਂਦਾ, ਕਿਉਂਕਿ ਉਹ ਵੀ ਆਪਣੇ ਪੇਟ ਭਰਨ ਤੋਂ ਜ਼ਿਆਦਾ ਹੋਰ ਕੁਛ ਨਹੀਂ ਜਾਣਦੇ ਹਨ। ਜਿਹੜਾ ਇਨਸਾਨ ਲੜਨ ਭਿੜਨ ਦੇ ਵਿੱਚ ਬਹੁਤ ਹੁਸ਼ਿਆਰ ਤਕੜਾ ਹੈ, ਉਸ ਨੂੰ ਸ਼ੂਕਰਾਂ ਕੂਕਰਾਂ ਦਾ ਦਰਜਾ ਦਿੰਦੇ ਹਨ। ਜਿਹੜੇ ਚਲਾਕ ਹਨ, ਛਲੀਏ ਹਨ, ਲੋਕਾਂ ਨੂੰ ਛਲਣ ਵਾਲੇ ਲੋਕ ਹਨ, ਉਹਨਾਂ ਨੂੰ ਭੂਤਾਂ ਪ੍ਰੇਤਾਂ ਦਾ ਦਰਜਾ ਦਿੱਤਾ ਜਾਂਦਾ ਹੈ। ਪਰ ਜਿਹੜੇ ਦੇਵਤ ਸੁਭਾਅ ਵਾਲੇ ਨੇ, ਵਾਹਿਗੁਰੂ ਦੀ ਭਗਤੀ, ਸਤ ਸੰਤੋਖ, ਦਇਆ, ਧਰਮ ਵਿਚਾਰ, ਸ਼ਾਂਤੀ, ਖਿਮਾ, ਧੀਰਜ ਆਦਿ ਦੈਵੀ ਗੁਣਾਂ ਦੇ ਸੰਯੁਕਤ ਹਨ ਔਰ ਆਤਮ ਗਿਆਨ ਦੇ ਸੰਯੁਕਤ ਹਨ, ਇਹੋ ਜਿਹੇ ਲੋਕਾਂ ਨੂੰ ਦੇਵਤਿਆਂ ਦਾ ਦਰਜਾ ਦਿੱਤਾ ਜਾਂਦਾ ਹੈ। ਇਹਦੇ ਪਹਿਲੇ ਤਿੰਨ ਸੁਭਾਅ ਇਨਸਾਨ ਦੇ ਪ੍ਰਬਲ ਹੋ ਚੁੱਕੇ ਹਨ। ਅਸਲੀ ਸੁਭਾਅ ਇਨਸਾਨ ਦਾ ਦੇਵਤਾ ਸੁਭਾਅ ਹੈ, ਕਿਉਂਕਿ ਇਹ ਪਰਮੇਸ਼ਰ ਦੀ ਅੰਸ਼ ਹੈ। ਕਹੋ ਕਬੀਰੇ ਰਾਮ ਕੀ ਅੰਸ਼, ਜਸ ਕਾਗਦ ਪਰ ਮਿਟੇ ਨ ਮੰਸ। ਜੀਵਾਤਮਾ ਪਰਮਾਤਮਾ ਦੀ ਅੰਸ਼, ਅਸੀਂ ਸਾਰੇ ਹੀ ਆਤਮ ਸ਼ਹਿਜ਼ਾਦੇ ਹਾਂ। ਪਰ ਅਸਲੀ ਆਪੇ ਨੂੰ ਭੁੱਲ ਗਿਆ। ਆਪਣੇ ਆਪ ਦੀ ਬਜਾਏ ਇਸਨੇ ਆਪਣੇ ਆਪ ਨੂੰ ਜਿਸਮ ਮੰਨ ਲਿਆ ਹੈ। ਮੈਂ 3.5 ਹੱਥ ਦਾ ਜਿਸਮ ਮਾਤਰ ਹਾਂ, ਦਰਅਸਲ ਇਹ ਹੈ ਨਹੀਂ। ਸੋ ਜਿਸਮ ਤਾਂ ਇਹਦਾ ਇਉਂ ਹੈ ਜਿਵੇਂ ਕਿਸੇ ਦਾ ਬਸਤਰ ਪਹਿਨਿਆ ਹੋਵੇ। ਜਿਸਮ ਤਾਂ ਜੀਵ ਆਤਮਾ ਦਾ ਬਸਤਰ ਹੈ। ਜਦੋਂ ਜਨਮ ਲਿਆ ਮਨ ਉਦੋਂ ਪਹਿਨ ਲਿਆ, ਜਦੋਂ ਮ੍ਰਿਤੂ ਹੋ ਜਾਏਗੀ ਉਦੋਂ ਇਸ ਬਸਤਰ ਨੂੰ ਉਤਾਰ ਦੇਗਾ, ਲਾਹ ਦੇਗਾ। ਇਹਦਾ ਆਪਣਾ ਇਹ ਕਿਵੇਂ ਹੋ ਸਕਦਾ ਹੈ? ਇਹਦੀ ਗਲਤੀ ਹੈ, ਭੁੱਲ ਹੈ, ਅਗਿਆਨ ਹੈ। ਜਿਵੇਂ ਕੋਈ ਘੋੜੇ ਦਾ ਸੁਭਾਅ ਕਿਸੇ ਨਸ਼ੇ ਦੇ ਅਧੀਨ ਹੋ ਕੇ ਉਹਦਾ ਦਿਮਾਗ ਵਿਪਰਜੇ ਹੋ ਜਾਏ, ਆਪਣੇ ਆਪ ਨੂੰ ਘੋੜਾ ਮੰਨ ਬੈਠੇ। ਇਸੇ ਤਰ੍ਹਾਂ ਇਸ ਦੀ ਮਨੌਤ ਹੈ ਅਗਿਆਨ ਵਸ ਹੋ ਕੇ। ਇਹ ਮਨੌਤ ਸਿਰਫ ਉਤਨੀ ਦੇਰ ਤੱਕ ਹੀ ਹੈ ਜਿੰਨੀ ਦੇਰ ਤੱਕ ਅਗਿਆਨ ਦਾ ਪਰਦਾ ਇਸ ਦੀ ਬੁੱਧ ਉੱਪਰ ਛਾਇਆ ਹੋਇਆ ਹੈ। ਜਦੋਂ ਪਰਦਾ ਲਹਿ ਜਾਏਗਾ, ਆਪਣੀ ਅਸਲੀਅਤ ਨੂੰ ਪਛਾਣ ਲਏਗਾ। ਆਓ, ਇਹਦਾ ਅਸਲੀ ਸੁਭਾਅ ਦੇਵਤ ਸੁਭਾਅ, ਉਹੀ ਸੁਖਦਾਈ ਸੁਭਾਅ ਹੈ, ਪਰ ਇਹਦਾ ਇਹ ਸੁਭਾਅ ਦਬ ਚੁੱਕਿਆ ਹੈ। ਜਿਹੜੇ ਉਰਲੇ ਤਿੰਨ ਸੁਭਾਅ ਹਨ, ਉਪਰੇ ਸੁਭਾਅ ਸਿਰਫ ਕਾਰਜ ਸਿੱਧੀ ਵਾਸਤੇ ਇਸ ਨੂੰ ਮਿਲੇ ਹੋਏ ਕੁਝ ਦੇਰ ਵਾਸਤੇ, ਉਹਨਾਂ ਨੂੰ ਇਸਨੇ ਪ੍ਰਬਲ ਕਰ ਲਿਆ। ਇਸ ਕਰਕੇ ਇਹ ਆਪਣੀ ਅਸਲੀਅਤ ਤੋਂ ਦੂਰ ਚਲਾ ਗਿਆ। ਪਰ ਜਦੋਂ ਗੁਰੂ ਸ਼ਰਨ ਵਿੱਚ ਆਉਂਦਾ ਹੈ, ਉਸ ਮੌਕੇ ਇਸ ਨੂੰ ਗੁਰੂ ਕਿਰਪਾ ਕਰਕੇ ਇਸ ਦਾ ਅਸਲੀ ਆਪਣਾ ਸੁਭਾਅ ਪ੍ਰਾਪਤ ਹੁੰਦਾ ਹੈ, ਜਿਸ ਨੂੰ ਪਾ ਕੇ ਇਹਦਾ ਦਰਜਾ ਦੇਵਤਿਆਂ ਵਿੱਚ ਹੋ ਜਾਂਦਾ, ਹੌਲੀ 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 ਅਸਲੀ ਈਸ਼ਵਰੀ ਅਵਸਥਾ ਵਿੱਚ ਸਥਿਤ ਹੋ ਜਾਂਦਾ।